ਹਲਕਾ ਜਲਾਲਾਬਾਦ ਦੇ ਪਿੰਡ ਬਾਹਮਣੀਵਾਲਾ 'ਚ ਮਾਮੂਲੀ ਗੱਲ ਨੂੰ ਲੈ ਕੇ ਗੁਆਂਢੀ ਨੇ ਹੀ ਗੁਆਂਢ ਦੇ ਨੌਜਵਾਨ ਦਾ ਕਰ ਦਿੱਤਾ ਕਤਲ। ਦੋਸ਼ੀ ਜਿੰਮ ਸੰਚਾਲਕ ਨੇ ਜਿੰਮ ਦੇ ਅੰਦਰ ਹੀ ਤੇਜ਼ਧਾਰ ਹਥਿਆਰ ਨਾਲ ਕਤਲ ਕਰਕੇ ਕਤਲ ਨੂੰ ਛੁਪਾਉਣ ਲਈ ਲਾਸ਼ ਨੂੰ ਨਹਿਰ ਦੀ ਪਟੜੀ ਤੇ ਸੁੱਟਿਆ। ਪੁਲਿਸ ਨੇ ਕਤਲ ਮਾਮਲੇ ਦੀ ਗੁੱਥੀ ਨੂੰ ਅੱਠ ਘੰਟੇ 'ਚ ਹੀ ਸੁਲਝਾਇਆ ਤੇ ਦੋਸ਼ੀ ਨੂੰ ਕਾਬੂ ਕਰ ਲਿਆ। ਦੱਸ ਦਈਏ ਕਿ ਮੰਗਲਵਾਰ ਦੀ ਬੀਤੀ ਰਾਤ ਨੂੰ ਥਾਣਾ ਵੈਰੋਕਾ ਦੇ ਅਧੀਨ ਪੈਂਦੇ ਪਿੰਡ ਬਾਹਮਣੀਵਾਲਾ ਦੀ ਢਾਣੀ ਕੋਕਰੀ ਵਿਖੇ ਇੱਕ ਗੁਆਂਢੀ ਵੱਲੋਂ ਹੀ ਮਾਮੂਲੀ ਗੱਲ ਨੂੰ ਲੈ ਕੇ ਆਪਣੇ ਹੀ ਗੁਆਂਢੀ ਨੌਜਵਾਨ ਦਾ ਤੇਜ਼ਧਾਰ ਹਥਿਆਰ ਨਾਲ ਹਮਲਾ ਕਰਕੇ ਉਸ ਦਾ ਕਤਲ ਕੀਤੇ ਜਾਣ ਤੋਂ ਬਾਅਦ ਕਤਲ ਨੂੰ ਛੁਪਾਉਣ ਲਈ ਲਾਸ਼ ਨੂੰ ਪਿੰਡ ਦੇ ਨਾਲ ਲੱਗਦੀ ਨਹਿਰ ਦੀ ਕੱਚੀ ਪਟੜੀ ਤੇ ਸੁੱਟ ਦਿੱਤਾ। ਪਤਾ ਲੱਗਣ ਤੇ ਪਰਿਵਾਰ ਵੱਲੋਂ ਇਸ ਦੀ ਜਾਣਕਾਰੀ ਸੰਬੰਧਿਤ ਥਾਣਾ ਦੀ ਪੁਲਿਸ ਨੂੰ ਦਿੱਤੀ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਮ੍ਰਿਤਕ ਗੁਰਸ਼ਰਨ ਸਿੰਘ ਉਰਫ ਬੱਗਾ ਪੁੱਤਰ ਜਗੀਰ ਸਿੰਘ ਵਾਸੀ ਬਾਹਮਣੀਵਾਲਾ ਢਾਣੀ ਕੋਕਰੀ, ਜੋ ਸ਼ਾਦੀਸ਼ੁਦਾ ਸੀ ਅਤੇ ਉਸ ਦੇ ਤਿੰਨ ਛੋਟੇ-ਛੋਟੇ ਬੱਚੇ ਸਨ। ਦੱਸ ਦਈਏ ਕਿ ਉਸ ਦੀ ਪਤਨੀ ਹੈ ਜਿਹੜੀ ਉਹ ਕੁਝ ਸਮੇਂ ਤੋਂ ਆਪਦੇ ਪੇਕਿਆਂ ਦੇ ਰਹਿ ਰਹੀ ਹੈ ਕਿਸੇ ਅ, ਘਰੇਲੂ ਝਗੜੇ ਨੂੰ ਲੈ ਕੇ। ਤਾਂ ਦੱਸ ਦਈਏ ਕਿ ਉਸਦੇ ਗੁਆਂਢ ਦੇ ਵਿੱਚ ਜਿੰਮ ਸੈਂਟਰ ਚਲਾਉਣ ਵਾਲੇ ਵਿਅਕਤੀ ਨਾਲ ਉਸ ਦੀ ਦੋਸਤੀ ਸੀ ਅਤੇ ਦੋਸ਼ੀ ਨਸ਼ਾ ਕਰਨ ਦਾ ਆਦੀ ਸੀ ਅਤੇ ਜਿਨ੍ਹਾਂ ਦੀ ਕਿਸੇ ਗੱਲ ਨੂੰ ਲੈ ਕੇ ਮਾਮੂਲੀ ਤਕਰਾਰਬਾਜ਼ੀ ਹੋਈ ਅਤੇ ਜਿਸ ਤੋਂ ਬਾਅਦ ਦੇ ਵਿੱਚ ਜਿੰਮ ਟ੍ਰੇਨਰ ਨੇ ਬੜੇ ਹੀ ਸ਼ਾਤਰ ਤਰੀਕੇ ਨਾਲ ਉਸ ਨੂੰ ਪਹਿਲਾਂ ਜਿੰਮ ਬੁਲਾਇਆ ਤੇ ਬੇਰਹਿਮੀ ਦੇ ਨਾਲ ਤੇਜ਼ਧਾਰ ਹਥਿਆਰ ਨਾਲ ਕਤਲ ਕਰ ਦਿੱਤਾ ਅਤੇ ਜਿਸ ਤੋਂ ਬਾਅਦ ਕਤਲ ਨੂੰ ਛੁਪਾਉਣ ਲਈ ਉਸਨੇ ਲਾਸ਼ ਨੂੰ ਪਿੰਡ ਦੇ ਨਾਲੋਂ ਲੰਘਦੀ ਨਹਿਰ ਦੀ ਪਟੜੀ ਕਿਨਾਰੇ ਖੂਨ ਨਾਲ ਲੱਥਪੱਥ ਸੁੱਟ ਦਿੱਤਾ। ਜਦੋਂ ਇਸ ਲਾਸ਼ ਦੀ ਜਾਣਕਾਰੀ ਪਰਿਵਾਰਕ ਮੈਂਬਰਾਂ ਤੇ ਪਿੰਡ ਦੇ ਲੋਕਾਂ ਨੂੰ ਮਿਲੀ, ਉਹ ਨਹਿਰ ਕਿਨਾਰੇ ਪੁੱਜੇ ਅਤੇ ਕਈ ਤਰ੍ਹਾਂ ਦੇ ਲੋਕਾਂ ਵੱਲੋਂ ਕਿਆਸ ਲਗਾਏ ਜਾ ਰਹੇ ਸਨ। ਇਸ ਘਟਨਾ ਨੂੰ ਲੈ ਕੇ ਮ੍ਰਿਤਕ ਦੇ ਪਰਿਵਾਰ ਮੈਂਬਰਾਂ ਨੇ ਥਾਣਾ ਵੈਰੋਕਾ ਦੀ ਪੁਲਿਸ ਨੂੰ ਜਾਣਕਾਰੀ ਦਿੱਤੀ, ਜਿਸ ਤੋਂ ਬਾਅਦ ਥਾਣਾ ਵੈਰੋਕਾ ਦੀ ਪੁਲਿਸ ਵੱਲੋਂ ਬਰੀਕੀ ਨਾਲ ਜਾਂਚ ਕਰਦੇ ਹੋਏ ਸਾਰਾ ਮਾਮਲਾ ਸੁਲਝਾ ਲਿਆ ਗਿਆ। ਇਸ ਕਤਲ ਮਾਮਲੇ ਸੰਬੰਧੀ ਜਲਾਲਾਬਾਦ ਸਬ ਡਿਵੀਜ਼ਨ ਦੇ ਡੀਐਸਪੀ ਜਤਿੰਦਰ ਸਿੰਘ ਗਿੱਲ ਨੇ ਘਟਨਾਕ੍ਰਮ ਦੀ ਸਾਰੀ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਪੁਲਿਸ ਦੇ ਵੱਲੋਂ ਅੱਠ ਘੰਟਿਆਂ 'ਚ ਮਾਮਲੇ ਨੂੰ ਸੁਲਝਾ ਲਿਆ ਗਿਆ ਤੇ ਦੋਸ਼ੀ ਨੂੰ ਕਾਬੂ ਕਰ ਲਿਆ ਹੈ।
ਜੀ, ਕੀ ਨਾਮ ਹੈ ਤੁਹਾਡਾ ਜੀ?
ਹਰਦਿਆਲ ਸਿੰਘ ਜੀ।
ਪਿਤਾ ਦਾ ਕੀ ਨਾਮ ਤੇ ਪਿੰਡ ਕਿਹੜਾ ਜੀ?
ਜੰਗੀਰ ਸਿੰਘ ਬਾਹਮਣੀ ਵਾਲਾ।
ਜਿਹੜੀ ਇੱਕ ਡੈੱਡ ਬੋਡੀ ਮਿਲੀ ਹੈ ਨਹਿਰ ਦੀ ਪਟੜੀ ਤੋਂ, ਉਹ ਤੁਹਾਡਾ ਕੀ ਲੱਗਦਾ ਜੀ?
ਮੇਰੇ ਛੋਟੇ ਬ੍ਰਦਰ ਬ੍ਰਦਰ ਸਭ ਤੋਂ ਛੋਟਾ।
ਜੀ, ਕੀ ਲੱਗਦਾ ਹੈ ਕਿ ਕਿਸ ਕਾਰਨ ਕਰਕੇ ਮੌਤ ਹੋਈ ਹੋਈ ਹੈ ਜੀ?
ਇਹ ਜੀ ਮੌਤ ਦਾ ਤਾਂ ਆਪਾਂ ਨੂੰ ਇਸ ਨਹੀਂ ਕਹਿ ਸਕਦੇ ਕਿਸ ਕਾਰਨ ਹੋਈ ਹੈ। ਬਾਕੀ ਰਾਤ ਨੂੰ ਇਨ- ਇਹਨਾਂ ਦੇ ਜਵਾਕਾਂ ਨੇ ਸਾਨੂੰ ਪੌਣੇ ਗਿ- ਤਕਰੀਬਨ ਪੌਣੇ ਗਿਆਰਾਂ ਫੋਨ ਕਰਿਆ ਵੀ ਸਾਡਾ ਡੈਡੀ ਘਰ ਨਹੀਂ ਹੈਗਾ।
ਜੀ।
ਤੇ ਅਸੀਂ ਉਸ ਤੋਂ ਬਾਅਦ ਆ ਕੇ ਪਤਾ ਲਿਆ, ਪੁੱਛ ਕੀਤੀ ਤਾਂ ਕਹਿੰਦਾ ਵੀ ਇਹ ਤਾਂ ਸ਼ਾਮ ਨੂੰ ਸਾਢੇ ਸੱਤ ਵਜੇ ਦਾ ਦੁਕਾਨ ਬੰਦ ਵਧਾਤੀ ਨੇ, ਬੰਦ ਕਰਤੀ।
ਜੀ।
ਤੇ ਉਸ ਤੋਂ ਬਾਅਦ ਅਸੀਂ ਰਾਤ ਨੂੰ ਪੜਤਾਲ ਕੀਤੀ, ਪੁਲ ਇੱਥੇ ਨਾਲ ਪੁਲ ਪੁਲ ਤੇ ਕਹਿੰਦੇ ਜਵਾਕਾਂ ਨੂੰ ਭੇਜਿਆ ਮੈਂ ਪਤਾ ਲੈ ਕੇ ਆਓ।
ਜੀ।
ਤੇ ਰਾਤ ਨੂੰ ਨਹੀਂ ਸੀਗਾ ਇੱਥੇ। ਤੇ ਫਿਰ ਉਸ ਤੋਂ ਬਾਅਦ ਫਿਰ ਅਸੀਂ ਰਾਤੀ ਗਿਆਰਾਂ ਸਾਢੇ ਗਿਆਰਾਂ ਵਜੇ। ਉਸ ਤੋਂ ਬਾਅਦ ਫਿਰ ਜਦੋਂ ਅਸੀਂ ਜਿੰਮ ਵਾਲੇ ਆ, ਜਿੰਮ ਨਾਲ ਹੈਗੀ ਸਾਡੇ ਜਿੰਮ ਵਾਲੇ, ਦੋ ਦੋ ਭਰਾ ਬਾਹਰ ਨਾ ਕੱਢੇ ਨਿਕਲੇ ਸੀਗੇ ਨਾ।
ਜਿੰਮ ਉਸ ਟਾਈਮ ਖੁੱਲੀ ਸੀ?
ਜਿੰਮ ਉਸਲੇ ਜਿੰਮ ਜਿੰਮ ਦਾ ਸ਼ਟਰ ਬੰਦ ਸੀ ਅੰਦਰ ਤੇ ਉਂਝ ਵੈਸੇ ਲੋਕ ਨਹੀਂ ਸੀਗਾ ਅੰਦਰ ਵਾ, ਦੋ ਭਰਾ ਸੀਗੇ ਤੇ ਇਹਨਾਂ ਕੋਲੋਂ ਪੁੱਛ ਦੱਸ ਕੀਤੀ, ਮੈਂ ਕਿਹਾ ਜਾ ਕਾਕੂ ਨੂੰ ਭੇਜਿਆ ਜਾਂ ਨਾ ਪੁੱਛ ਮੇਰਾ ਚਾਚਾ।
ਜੀ। ਕੀ ਉਹਦਾ ਜਿੰਮ ਤੇ ਆਉਣਾ ਜਾਣਾ ਸੀ ਜਿਹੜੇ ਨੌ ਮ੍ਰਿਤਕ ਨੌਜਵਾਨ ਦਾ ਜੀ?
ਹਾਂਜੀ, ਆਉ- ਆਉਣਾ ਜਾਣਾ ਸੀਗਾ ਇਹਨਾਂ ਇਹਨਾਂ ਦਾ। ਬਾਕੀ ਆਂਢੀ ਗੁਆਂਢੀ ਹੈਗੇ ਆ ਤੇ ਨਾਲ ਇਹਨਾਂ ਦਾ ਪੈਸੇ ਪੁੱਛਦੇ ਵੀ ਰੋਲਾ ਸਾਨੂੰ ਤਾਂ ਪਤਾ ਅੱਜ ਹੀ ਲੱਗਿਆ ਸੀਗਾ ਤੇ ਵੀ ਇਹਨਾਂ ਪੈਸੇ ਦੇ ਟ੍ਰਾਂਸਫਰ ਅੱਗੋਂ ਪਿੱਛੋਂ ਨੇ ਆਦਾ ਅਕਾਊਂਟ ਅਕੂੰਟ ਦੱਸਿਆ ਸੀ ਉਹਨੂੰ, ਉਹ ਨਿਜਾਨ ਸੀਗਾ ਗੁਰਸਰਨ ਸਿੰਘ, ਤੇ ਉਸ ਪੈਸੇ ਬਾਰੇ ਕਿਤੇ ਇਹਨੇ ਦੋ- ਇੱਕ ਦੋ ਗੱਲਾਂ ਕੀਤੀਆਂ। ਤੇ
ਕੀ ਬੈਂਕ ਅਕਾਊਂਟ 'ਚੋਂ ਪੈਸੇ ਨਿਕਲੇ ਨੇ ਜਾਂ ਗੂਗਲ ਪੇ ਤੋਂ ਨਿਕਲੇ ਨੇ?
ਇਹ ਜੀ ਗੂਗਲ ਵਿੱਚ ਪੈਸੇ ਟ੍ਰਾਂਸਫਰ ਨਿਕਲੇ ਨਿਕਲੇ ਹੋਏ ਆ।
ਲਗਭਗ ਕਿੰਨੇ ਕੁ ਨਿਕਲੇ ਨੇ ਜੀ?
ਤਕਰੀਬਨ ਪੰਦਰਾਂ ਤੋਂ ਵੀਹ ਹਜ਼ਾਰ ਤੱਕ।
ਅੱਛਾ ਜੀ, ਫਿਰ ਕੀ ਇਹ ਨੌਜਵਾਨ ਮੰਗ ਕਰਦਾ ਸੀ ਇਹਨਾਂ ਕੋਲੋਂ?
ਹਾਂਜੀ। ਹਾਂਜੀ, ਇਹਨੇ ਕੱਲ ਸ਼ਾਮ ਦੱਸਦੇ ਪਏ ਨੇ, ਉਹ ਆਪ ਹੀ ਦੱਸਦਾ ਸੀ ਮੁੰਡਾ ਜਿੰਮ ਵਾਲਾ, ਕਹਿੰਦਾ ਮੇਰੇ ਘਰੇ ਗਿਆ ਹੈ।
ਹੂੰ।
ਤੇ ਮੈਂ ਰਾਤ ਸਾਨੂੰ ਦੱਸਦਾ ਰਿਹਾ, ਕਹਿੰਦਾ ਅਸੀਂ ਸ਼ਰਾਬ ਪੀਣ ਰਲ ਤੇ ਗਏ ਰਹੇ ਤੇ ਉਸ ਤੋਂ ਬਾਅਦ ਫਿਰ ਮੈਂ ਤਾਂ ਘਰੇ ਹੀ ਛੱਡਤਾ। ਜਦੋਂ ਰਾਤ ਅਸੀਂ ਸਾਢੇ ਗਿਆਰਾਂ ਵਜੇ ਵੇਖਿਆ ਤੇ ਇਹ ਦੋਨੇ ਭਰਾ ਨਿਕਲੇ ਆਉਂਦੇ ਸੀ ਤੇ ਛੋਟੇ ਸਾਡੇ ਕਾਕੇ, ਮੇਰੇ ਕਾਕਾ ਸਮਿਤ ਗਏ, ਉਹਨੇ ਦੇਖਿਆ ਇਹਦੇ ਪੈਂਟ ਤੇ ਧੱਬੇ ਲੱਗੇ ਹੋਏ ਸੀਗੇ ਹਾਂਜੀ, ਖੂਨ ਦੇ ਕੱਪੜੇ ਗਲੇ ਸੀਗੇ।
ਬਲੱਡ ਦੇ।
ਤੇ ਇਹ ਮੈਨੂੰ ਕਾਕਾ ਕਹਿੰਦਾ, ਡੈਡੀ ਇਹਦੇ ਖੂਨ ਦੇ ਕੱਪੜੇ ਗਲੇ, ਪਰ ਆਪਾਂ ਨੂੰ ਇਹ ਜੀ ਥੋੜਾ ਸੀਗਾ ਵੀ ਇਹ ਸਾਡੇ ਭਰਾ ਨੂੰ ਮਾਰ ਦੇਗਾ। ਤੇ ਅਸੀਂ ਕਿਹਾ ਵੈਸੇ ਹੋ ਸਕਦਾ ਕਾਕੇ ਨੂੰ ਭੁਲੇਖਾ ਹੋਵੇਗਾ। ਤੇ ਤੜਕੇ ਫਿਰ ਸਾਨੂੰ ਤੜਕੇ ਫਿਰ ਪਤਾ ਲਿਆ ਵੀ ਜੋ ਗੁਰਸਰਨ ਸਿੰਘ ਘਰੇ ਨਹੀਂ ਆਇਆ ਰਾਤ ਨੂੰ, ਤੇ ਤੜਕੇ ਫਿਰ ਮੈਂ ਪੜਤਾਲ ਕਰਨ ਤੇ ਪਿੰਡ ਵਿੱਚ ਤੇ ਉਸ ਤੋਂ ਬਾਅਦ ਠੇਕੇ ਤੇ ਪਤਾ ਲਿਆ ਤੇ ਇਸ ਤੱਕ ਸ਼ਰਨ ਰਾਤ ਮੇਰਾ ਭਰਾ ਇੱਥੇ ਆਇਆ ਕਿ ਨਹੀਂ। ਉਹ ਠੇਕੇ ਵਾਲਾ ਕਹਿੰਦਾ ਉਹਦਾ ਕਾਕਾ ਆਇਆ ਸੀ ਸਾਢੇ ਚਾਰ ਵਜੇ, ਅੱਧੀ ਦਾਰੂ ਲੈ ਗਿਆ ਮੇਰੇ ਕੋਲੋਂ।
ਕਿਸ ਤਰ੍ਹਾਂ ਜਦੋਂ ਤੁਸੀਂ ਸਵੇਰੇ ਗਏ ਉਹ ਨਹਿਰ ਦੀ ਪਟੜੀ ਤੇ, ਤੇ ਕਿਸ ਤਰ੍ਹਾਂ ਦੇ ਹਾਲਾਤ ਸੀਗੇ?
ਇਹ ਜਦ ਉਸ ਤੋਂ ਬਾਅਦ ਅਸੀਂ ਤਾਂ ਘਰੇ ਆ ਗਏ ਤਾਂ ਸਾਨੂੰ ਉਸ ਤੋਂ ਬਾਅਦ ਅਮ, ਆਪਣਾ ਅਮ, ਫੋਨ ਆਇਆ, ਕਾਲ ਆਈ ਵੀ ਇਸ ਤਰ੍ਹਾਂ ਵੀ ਨਹਿਰ ਮੱਕੜਾਂ ਦੀ ਜ਼ਮੀਨ ਦੇ ਕੋਲ ਆਓ ਤੁਸੀਂ, ਉੱਥੇ ਆਪਣਾ ਤੁਹਾਡਾ ਭਰਾ ਡਿੱਗਿਆ ਪਿਆ। ਤੇ ਜਦੋਂ ਪਤਾ ਜਾ ਕੇ ਲਿਆ ਤਾਂ ਇਸ ਤਰ੍ਹਾਂ ਉਹਦੀ
ਕਿੰਨੀ ਕੁ ਸੱਟਾਂ ਦੇ ਨਿਸ਼ਾਨ ਸੀਗੇ?
ਸੱਟਾਂ ਦੇ ਨਿਸ਼ਾਨ ਤਾਂ ਕਾਫੀ ਹੈਗੇ ਆ, ਉਹਦੇ ਕਾਪਾ ਕਾਪੇ ਵੱਜਿਆ ਸਿਰ ਵਿੱਚ।
ਅੱਛਾ ਜੀ।
ਤੇ ਬਾਕੀ ਬਹੁਤ ਹੀ ਉਹਦੇ ਹਾਲਤ ਮਾੜਿਆ ਹੋਇਆ ਪਿਆ, ਦੇਖਣ ਤੋਂ ਪ- ਛੇਤੀ ਨਾਲ ਪਛਾਣ ਵੀ ਨਹੀਂ ਕਰੀ।
ਹੁਣ ਪੁਲਿਸ ਮੌਕੇ ਤੇ ਆਈ ਹੈ?
ਹਾਂਜੀ, ਪੁਲਿਸ ਆਈ ਸੀ, ਤੜਕੇ ਸੱਚੋ ਆਇਆ ਸੀਗਾ।
ਜੀ।
ਤੇ ਉਹਨਾਂ ਨੂੰ ਅਸੀਂ ਜੋ ਸਾਨੂੰ ਦੱਸੀ ਕਹਾਣੀ ਬਾਣੀ ਤੇ ਅਸੀਂ ਜਿੰਮ ਵਿੱਚ ਲੈ ਗਏ ਸੀ। ਫਿਰ ਅਸੀਂ ਜਦੋਂ ਸਾਨੂੰ ਸ਼ੱਕ ਸੀਗਾ, ਰਾਤ ਨੂੰ ਸਾਨੂੰ ਸ਼ੱਕ ਪਿਆ ਸੀ ਤੇ ਐਸ ਐਚ ਓ ਨੂੰ ਅਸੀਂ ਕਿਹਾ ਵੀ ਇਹ ਜਿੰਮ ਵੱਲ ਤੁਸੀਂ ਪ- ਪੁੱਛ ਪੜਤਾਲ ਕਰੋ। ਰਾਤ ਦੋਨੇ ਭਰਾ ਸੀਗੇ ਸਾਢੇ ਗਿਆਰਾਂ ਵਜੇ। ਤੇ ਉਸ ਤੋਂ ਬਾਅਦ ਫਿਰ ਇਹ ਜਿੰਮ ਵਿੱਚ ਅਸੀਂ ਆਪ ਹੀ ਮਾੜਾ ਮਾੜਾ ਵੇਖਿਆ ਤੇ ਅੰਦਰ ਖੂਨ ਦੇ ਧੱਬੇ ਸੀਗੇ। ਸਾਨੂੰ ਉਸ ਤੋਂ ਬਾਅਦ ਇਹਨਾਂ ਪਿੱਛਾ ਮੋੜਤਾ ਪੁਲਿਸ ਵਾਲਿਆਂ ਨੇ, ਕਹਿੰਦੇ ਨੇ ਗੱਡੀਆਂ ਦੇ ਧੱਬੇ ਖੂਨ ਹੈਗਾ। ਹੁਣ ਵੇਖੋ ਜੀ ਅੱਗੇ।
ਤੁਹਾਨੂੰ ਕੀ ਹੁਣ ਪੱਕੇ ਤੌਰ ਤੇ ਮ, ਲੱਗਦਾ ਹੈ ਵੀ ਇਹ ਜਿੰਮ ਵਾਲਿਆਂ ਨੇ ਹੀ ਕਤਲ ਕੀਤਾ ਹੈ?
ਵੇਖੋ ਜੀ, ਜਿਵੇਂ ਹੁਣ ਰਾਤ ਨੂੰ ਸਾਢੇ ਗਿਆਰਾਂ ਵਜੇ ਦੋਨੇ ਭਰਾ ਸੀਗੇ ਤੇ ਉਸ ਤੋਂ ਉਸ ਤੋਂ ਲੈ ਕੇ ਤੇ ਖੂਨ ਦੇ ਧੱਬੇ ਵੇਖ ਕੇ।
ਕਿੰਨੇ ਕੁ ਨੌਜਵਾਨ ਇਸ ਜਿੰਮ ਦੇ ਵਿੱਚ ਆਉਂਦੇ ਨੇ?
ਇੱਥੇ ਵੈਸੇ ਕੋਈ ਨਹੀਂ ਜ਼ਿਆਦਾ ਆਉਂਦੇ।
ਠੀਕ ਹੈ।
ਇਸ ਇਸ ਇਹਦੇ ਵਿੱਚ ਕੋਈ ਦੋ ਚਾਰ ਵੱਧ ਤੋਂ ਵੱਧ ਆਉਂਦੇ ਆ, ਬਸ ਉਸ ਤੋਂ ਬਾਅਦ ਇੰਨੇ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਪੁਲਿਸ ਵਾਲੇ ਨੂੰ ਅਸੀਂ ਕਹਿੰਦੇ ਸਾਨੂੰ ਇਸ ਦਾ ਦਿੱਤਾ ਜਾਵੇ, ਸਾਨੂੰ ਇਨਸਾਫ ਦਿੱਤਾ ਜਾਏ, ਠੀਕ ਆ। ਬਾਕੀ ਜੋ
ਅੱਜ ਜੋ ਪੁਲਿਸ ਕਾਰਵਾਈ ਕਰ ਰਹੀ ਹੁੰਦੇ ਤੋਂ ਸੰਤੁਸ਼ਟ ਕਿੰਨੇ ਕੁ ਹੋ?
ਸਾ- ਸਾਨੂੰ ਤਾਂ ਇਹ ਕੋਈ ਸੰਤੋਸ਼ ਕੋਈ ਨਹੀਂ, ਸਾਨੂੰ ਇਹ ਪਤਾ ਹੀ ਨਹੀਂ ਲੱਗਦਾ ਪਿਆ ਕੁਛ ਕੀ ਕਰ ਰਿਹਾ, ਕੀ ਨਹੀਂ ਕੀਤਾ ਇਹਨਾਂ ਨੇ।
ਉਹ ਵੈਰੋਕੇ ਵੱਲੋਂ ਇਹ ਸਰ ਇੱਕ ਡੈੱਡ ਬੋਡੀ ਜਿਹੜੀ ਆ ਉਹ ਬਾਹਮਣੀ ਪਿੰਡ ਜਿਹੜੀ ਕੱਚੀ ਨਹਿਰ ਆ ਉਹਦੇ ਉੱਤੇ ਪਈ ਆ। ਸੋ ਇੱਕ ਵਾਰ ਤਾਂ ਇਹ ਅਨਨੋਨ ਜਿਹੜਾ ਸੀਗਾ ਮਰਡਰ ਸਾਡੇ ਸਾਹਮਣੇ ਆਇਆ, ਪਰ ਜਦੋਂ ਮੌਕੇ 'ਤੇ ਜਾ ਕੇ ਅਸੀਂ ਇਨਫੋਰਮੇਸ਼ਨ ਕਲੈਕਟ ਕੀਤੀ ਤਾਂ ਇਹ ਗੁਰਸ਼ਰਨ ਸਿੰਘ ਇਲਿਸ ਬੁੱਗਾ ਸਨ of Jangir Singh, ਜਿਹੜਾ ਇਹ ਪਿੰਡ ਬਾਹਮਣੀ ਵਾਲੇ ਦੇ ਰਹਿਣ ਵਾਲਾ ਸੀਗਾ, ਜਿਸ ਦਾ ਕਤਲ ਸਿਰ ਵਿੱਚ ਔਰ ਅ, ਗਰਦਨ ਤੇ ਕਾਪੇ ਦੇ ਵਾਰ ਕਰਕੇ ਕੀਤਾ ਗਿਆ ਸੀਗਾ।
ਸਰ, ਰੰਜਿਸ਼ ਵਜ੍ਹਾ ਕੀ ਇਸ ਮਾਮਲੇ ਦੇ ਵਿੱਚ ਸਾਹਮਣੇ ਆਈ ਹੈ ਜੀ?
ਆ ਪਹਿਲਾਂ ਤਾਂ ਇਹ ਇੱਕ ਵਾਰ ਜਿਹੜਾ ਅਨਨੋਨ ਮੈਟਰ ਅਸੀਂ ਦੇਖ ਰਹੇ ਸੀਗੇ, ਪਰ ਇਹਨੂੰ ਡੂੰਘਾਈ ਨਾਲ ਜਦੋਂ ਇਹਦੀ ਪੜਤਾਲ ਕੀਤੀ ਤਾਂ ਪਤਾ ਲੱਗਾ ਵੀ ਇਹਦਾ ਇੱਕ ਗਵਾਂਢੀ ਹੈ ਅਮਰਜੀਤ ਸਿੰਘ ਪੁੱਤਰ ਇੰਦਰ ਸਿੰਘ, ਜੋ ਇਹਦੇ ਪਿੰਡ ਦੇ ਰਹਿਣ ਵਾਲਾ ਔਰ ਉਹ ਜਿਮ ਟ੍ਰੇਨਰ ਦਾ ਕੰਮ ਕਰਦਾ।
ਜੀ,
ਅ, ਮ੍ਰਿਤਕ ਆ ਜਿਹੜਾ ਇਹ ਸ਼ਰਾਬ ਪੀਣ ਦਾ, ਨਸ਼ਾ ਕਰਨ ਦਾ ਆਦੀ ਸੀਗਾ ਔਰ ਜਿਹੜਾ ਜਿਮ ਟ੍ਰੇਨਰ ਆ ਅਮਰਜੀਤ, ਉਹ ਵੀ ਨਸ਼ਾ ਕਰਨ ਦਾ ਆਦੀ ਸੀਗਾ। ਸੋ ਇਸ ਦੌਰਾਨ ਹੀ ਜਿਹੜਾ ਇਹਨਾਂ ਦਾ ਰਾਤ ਝਗੜਾ ਹੋਇਆ ਔਰ ਝਗੜੇ ਦੇ ਦੌਰਾਨ ਹੀ ਜਿਹੜਾ ਅ, ਜਿਹੜਾ ਮ੍ਰਿਤਕ ਆ ਗੁਰਸ਼ਰਨ ਸਿੰਘ, ਇਹਨੇ ਅਮਰਜੀਤ ਸਿੰਘ ਦੀ ਅ, ਜਿਹੜੀ ਮ, ਭੈਣ ਆ ਉਹਦੇ ਖਿਲਾਫ ਸ਼ਬਦ ਬੋਲੇ ਕੁਛ ਅਜੇ ਕਿ ਉਹਨੂੰ ਗੁੱਸਾ ਆ ਗਿਆ, ਜਿਸ ਕਾਰਨ ਉਹਨੇ ਇਹਦੇ ਸਿਰ ਦੇ ਵਿੱਚ ਕਾਪਾ ਮਾਰ ਕੇ ਔਰ ਗਰਦਨ ਤੇ ਵਾਰ ਕਰਕੇ ਇਹਦਾ ਕਤਲ ਕੀਤਾ।
ਸਰ, ਇਹ ਸ਼ਾਦੀशुਦਾ ਹੈ ਜੀ? ਜੀ। ਸਰ, ਇਹ ਜਿਹੜਾ ਮ੍ਰਿਤਕ ਹੈ ਜੀ ਗੁਰਸ਼ਰਨ ਸਿੰਘ, ਇਹ ਸ਼ਾਦੀशुਦਾ ਹੈ ਜੀ?
ਹਾਂਜੀ ਆ ਹਾਂਜੀ, ਬਿਲਕੁਲ, ਇਹ ਸ਼ਾਦੀशुਦਾ, ਤਿੰਨ ਬੱਚੇ ਨੇ ਇਹਦੇ, ਅ, ਜੇ ਦੋ ਅ, ਲੜਕੀਆਂ ਔਰ ਇੱਕ ਲੜਕਾ।
ਜੀ।
ਪਰ ਜਿਹੜੀ ਇਹਦੀ ਘਰ ਵਾਲੀ ਆ ਉਹ ਕਰੀਬ ਛੇ ਮਹੀਨੇ ਤੋਂ ਜਿਹੜੀ ਉਹ ਅ, ਇਹਦੇ ਨਾਲ ਅ, ਗਿਲਾ ਸ਼ਿਕਵਾ ਸੀਗਾ ਕੋਈ, ਉਸ ਕਰਕੇ ਜਿਹੜਾ ਆਪਦੇ ਪੇਕੇ ਪਿੰਡ ਗਈ ਸੀ।
ਸਰ, ਜਿਹੜਾ ਜਿਮ ਟ੍ਰੇਨਰ ਹੈ ਜੀ, ਉਹਦੇ ਨਾਲ ਕੋਈ ਹੋਰ ਵਿਅਕਤੀ ਵੀ ਸੀਗੇ, ਇੱਕ ਇਕੱਲੇ ਵੱਲੋਂ ਹੀ ਇੱਕ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਜੀ?
ਆ ਬਿਲਕੁਲ ਜੀ, ਸਾਡੀ ਪੜਤਾਲ ਚੱਲ ਰਹੀ ਹੈ। ਜਿੱਥੋਂ ਤੱਕ ਸਾਡਾ ਸ਼ੱਕ ਹੈ ਅ, ਉਹਦੇ ਨਾਲ ਜ਼ਰੂਰ ਕੋਈ ਹੋਰ ਹੈ ਜਿਹੜਾ ਕੋਈ ਅ, ਇਹਦੇ ਨਾਲ ਜਿਹਨੇ ਇਹਦੀ ਮਦਦ ਕੀਤੀ ਹੈ, ਕਿਉਂਕਿ ਅ, ਕਤਲ ਕਰਨ ਤੋਂ ਬਾਅਦ ਜਿਹੜਾ ਡੈੱਡ ਬੋਡੀ ਉੱਥੇ ਸੁੱਟੀ ਗਈ ਆ, ਸੋ ਇਹਨੂੰ ਅ, ਲੈ ਕੇ ਜਾਣਾ ਡੈੱਡ ਬੋਡੀ ਨੂੰ, ਕਿਉਂਕਿ ਜਿਸ ਤਰੀਕੇ ਦਾ ਉਹਦੀ ਅ, ਸਰੀਰ ਸੀਗਾ ਮਰਨ ਵਾਲੇ ਦਾ, ਇਕੱਲੇ ਬੰਦੇ ਨੂੰ ਹੈਂਡਲ ਕਰਨਾ ਮੁਸ਼ਕਿਲ ਹੈ
ਸਰ, ਜਿਸ ਤਰ੍ਹਾਂ ਦੇਖਣ ਚ ਆਇਆ ਵੀ ਜਿਹੜਾ ਦੋਸ਼ੀ ਸੀਗਾ ਉਹ ਬਹੁਤ ਸ਼ਾਤਰ ਸੀਗਾ, ਉਹ ਜਿੰਮ ਦੇ ਸੈਂਟਰ ਦੇ ਬਾਹਰ ਕੈਮਰੇ ਲੱਗੇ ਹੋਏ ਸੀ ਪਰ ਕੈਮਰੇ ਬੰਦ ਕੀਤੇ ਹੋਏ ਸੀਗੇ ਜੀ।
ਜੀ। ਹਾਂ ਬਿਲਕੁਲ ਜੀ, ਉਹਨੇ ਅ, ਬੜੀ ਚੁਸਤੀ ਦੇ ਨਾਲ, ਬੜੀ ਚਲਾਕੀ ਦੇ ਨਾਲ ਇਹਨੂੰ ਅ, ਇੱਕ ਬਲਾਈਂਡ ਮਰਡਰ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਅ, ਮਾਨਯੋਗ ਐਸਐਸਪੀ ਸਾਹਿਬ ਦੇ ਅ, ਦਿਸ਼ਾ ਨਿਰਦੇਸ਼ਾਂ ਤਹਿਤ ਜੋ ਅਸੀਂ ਇਹਨੂੰ ਡੂੰਘਾਈ ਨਾਲ ਪੜਤਾਲ ਕੀਤੀ ਔਰ ਅ, ਇਸੇ ਤ- ਤਹਿਤ ਜੋ ਸਾਨੂੰ ਉੱਥੋਂ ਬਲੱਡ ਸਟੇਨਸ ਔਰ ਹੋਰ ਵੀ ਜਿਹੜੇ ਕੋਈ ਸ਼ੱਕੀ ਜਿਹੜੀਆਂ ਚੀਜ਼ਾਂ ਸਾਨੂੰ ਮਿਲੀਆਂ, ਜਿਹਦੇ ਆਧਾਰ ਤੇ ਅਸੀਂ ਇਹਨੂੰ ਜਿਹੜਾ ਅਮਰਜੀਤ ਨੂੰ ਸਖਤੀ ਨਾਲ ਪੁੱਛਗਿੱਛ ਕੀਤੀ, ਜਿਸ ਤੋਂ ਬਾਅਦ ਇਹ ਚੀਜ਼ ਸਾਹਮਣੇ ਆਈ ਵੀ ਇਹਨੇ ਇਸ ਵਜ੍ਹਾ ਕਰਕੇ ਇਹਦਾ ਜਿਹੜਾ ਕਤਲ ਕੀਤਾ।
ਸਰ, ਪਰਿਵਾਰ ਇੱਕ ਮਾਮਲਾ ਜੋੜ ਰਿਹਾ ਜੀ ਗੂਗਲ ਪੇ ਤੋਂ ਵੀ ਜਿਹੜਾ ਇਹ ਜਿਮ ਟ੍ਰੇਨਰ ਹੈ, ਇਹਦੇ ਵੱਲੋਂ ਅਕਾਊਂਟ ਖੋਲ੍ਹਿਆ ਗਿਆ ਸੀ, ਗੂਗਲ ਪੇ ਤੋਂ ਪੈਸੇ ਟ੍ਰਾਂਸਫਰ ਕੀਤੇ ਗਏ ਸੀ। ਉਹ ਕਿੰਨੀ ਕੁ ਸੱਚਾਈ ਹੈ ਜੀ ਇਹਦੇ 'ਚ?
ਨਹੀਂ, ਉਹ ਵੀ ਦੇਖੋ ਸਾਡਾ ਪੜਤਾਲ ਦਾ ਵਿਸ਼ਾ, ਪਰ ਫਿਲਹਾਲ ਘੜੀ ਜਿਹੜਾ ਅ, ਜਿਹੜਾ ਦੋਸ਼ੀ ਹੈ ਅਮਰਜੀਤ ਸਿੰਘ, ਉਹਦੇ ਤੋਂ ਅਸੀਂ ਜਿਹੜੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਆ, ਉਹ ਇਹੀ ਵਜ੍ਹਾ ਰੰਜਿਸ਼ ਇਹ ਹੈ ਵੀ ਇਹਦੀ ਜਿਹੜੀ ਸਿਸਟਰ ਆ ਉਹਨੂੰ ਲੈ ਕੇ ਇਹਨਾਂ ਦਾ ਕੋਈ ਅ, ਝਗੜਾ ਹੋਇਆ ਸੀ, ਉਹਦੀ ਅ, ਜਿਹੜਾ ਕੋਈ ਇੱਜ਼ਤ ਆਬਰੂ ਬਾਰੇ ਕੋਈ ਗਲਤ ਸ਼ਬਦ ਬੋਲੇ ਗਏ ਸੀ।
ਸਰ, ਜਿਹੜਾ ਮੌਕੇ ਤੇ ਜਿਹੜਾ ਜਦੋਂ ਡੈੱਡ ਬੋਡੀ ਨੂੰ ਲਿਜਾਇਆ ਗਿਆ, ਕੋਈ ਵਾਹਨ ਵਰਤਿਆ ਗਿਆ, ਉਹ ਵੀ ਪੁਲਿਸ ਵੱਲੋਂ ਕਬਜ਼ੇ 'ਚ ਲਿਆ ਗਿਆ ਜੀ?
ਅ, ਨਹੀਂ, ਹਾਲ ਦੀ ਘੜੀ ਜਿਹੜਾ ਐਸਐਚਓ ਸਾਹਿਬ ਨੂੰ ਅ, ਭੇਜਿਆ ਗਿਆ, ਉਹ ਅ, ਜੋ ਗੱਲ ਸਾਹਮਣੇ ਆਈ ਆ, ਅ, ਸਕੂਟਰੀ ਦੇ ਉੱਤੇ ਜਿਹੜੀ ਐਕਟਿਵਾ ਸੀਗੀ ਉਹਦੇ ਉੱਤੇ ਇਹ ਜਿਹੜਾ ਡੈੱਡ ਬੋਡੀ ਲੈ ਕੇ ਗਏ।
ਦੋਸ਼ੀ ਨੇ ਮੰਨਿਆ ਜੀ ਇਹ ਤੇਜ਼ ਧਾਰ ਹਥਿਆਰ ਨਾਲ ਕਤਲ ਕੀਤਾ ਗਿਆ ਜਾਂ ਕਿਸੇ ਹੋਰ ਜੰਤਰ ਦੇ ਨਾਲ?
ਜੀ ਬਿ- ਨਹੀਂ ਨਹੀਂ ਬਿਲਕੁਲ, ਇਹ ਰਾਤ ਜਿਹੜਾ ਅਸੀਂ ਪਿੰਡ ਚੋਂ ਪੜਤਾਲ ਕੀਤੀ ਹੈ, ਜਿਹੜਾ ਦੋਸ਼ੀ ਆ ਰਾਤ ਇਹਨੇ ਇੱਕ ਕਾਪਾ ਅ, ਜਿਹੜਾ ਸੀਗਾ ਇਹਦੇ ਕੋਲੇ, ਅ, ਉਹ ਇਹ ਪਹਿਲਾਂ ਤਿੱਖਾ ਕਰਾਉਣ ਗਿਆ ਪਿੰਡ ਦੇ ਵਿੱਚੋਂ ਹੀ।
ਜੀ।
ਪਿੰਡ ਦੇ ਵਿੱਚ ਇੱਕ ਉਹ, ਅ, ਦੁਕਾਨ ਬਣੀ ਹੈ ਜਿੱਥੇ ਇਹ ਵੈਪਨ ਵਗੈਰਾ ਜਾਂ ਕਹੀਆਂ ਵਗੈਰਾ ਉਹਨੂੰ ਅ, ਤਿੱਖਾ ਕਰਦੇ ਨੇ, ਪਰ ਉੱਥੇ ਲਾਈਟ ਨਾ ਹੋਣ ਕਾਰਨ ਜਿਹੜਾ ਉਹਨੂੰ ਜਵਾਬ ਦਿੱਤਾ। ਫਿਰ ਉਹਨੇ ਘਰੇ ਜਿਹੜੀ ਅ, ਜਿਹੜੇ ਅ, ਰੰਦਾ ਹੁੰਦਾ ਜਿਹਨੂੰ ਆਪਾਂ ਅਸੀਂ ਆਰੀ ਕਹਿ ਲੈਂਦੇ ਹਾਂ, ਉਹਦੇ ਨਾਲ ਇਹਨੂੰ ਕਾਫੀ ਧਾਰ ਦਿੱਤੀ, ਵਧੀਆ ਉਹਨੂੰ ਤਿੱਖਾ ਕੀਤਾ, ਉਹਦੇ ਨਾਲ ਫਿਰ ਇਹਨੇ ਕਤਲ ਕੀਤਾ।
ਜੀ,
ਉਹ ਵੀ ਉਹ ਸਾਨੂੰ ਮੰਨ ਗਿਆ ਔਰ ਉਹ ਵੀ ਬਰਾਮਦ ਕਰਵਾ ਰਿਹਾ ਜੀ।
ਸਰ ਸਰ ਹੁਣ ਕਿੰਨੇ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਕਿਹਦੇ ਬਿਆਨਾਂ ਤੇ ਹੋਇਆ ਜੀ?
ਅ, ਦੇਖੋ, ਅ, ਜਿਹੜਾ ਅਸੀਂ ਡੈੱਡ ਬੋਡੀ ਆ ਭੇਜੀ ਵੀ ਆ ਪੋਸਟਮਾਰਟਮ ਲਈ ਉੱਥੇ ਅ, ਸਿਵਲ ਹਸਪੀਟਲ ਦੇ ਵਿੱਚ। ਅ, ਦੇਖਦੇ ਹਾਂ ਹੁਣ ਇਹ ਜਿਹੜਾ ਬਿਆਨ ਲਿਖਾਉਣਾ ਹੈ, ਕਿਉਂਕਿ ਵਾਈਫ ਉਹਦੀ ਅ, ਹੈ ਨਹੀਂ ਗੀ ਘਰੇ ਅਤੇ ਨਾ ਹੀ ਹੋਰ ਕੋਈ ਮੈਚੁਰ ਜਿਹੜਾ ਪਰਸਨ ਸੀਗਾ। ਸੋ ਸਰਪੰਚ ਸਾਹਿਬ ਨੂੰ ਅਸੀਂ ਬੁਲਾਇਆ, ਅ, ਬਿਆਨ ਦੇਖਣ ਤੋਂ ਬਾਅਦ ਦੇਖਦੇ ਹਾਂ ਕਿ ਇਹਦੇ 'ਤੇ ਉਹ ਸ਼ੱਕ ਸ਼ੁਬਾ ਕਰਦੇ ਆ। ਉਸ ਤੋਂ ਇਲਾਵਾ ਵੀ ਜੇ ਅਸੀਂ ਆਪਦੀ ਪੜਤਾਲ ਦੇ ਵਿੱਚ ਜੇ ਕੋਈ ਸ਼ੱਕੀ ਬੰਦਾ ਹੋਰ ਕੋਈ ਸਾਨੂੰ ਲੱਗਾ ਵੀ ਇਹ ਵੀ ਨਾਲ ਸੀਗਾ, ਉਹਨੂੰ ਵੀ ਨਹੀਂ ਬਖਸ਼ਿਆ ਜਾਊਗਾ।
ਮਰਡਰ ਦਾ ਟਾਈਮ ਕੋਈ ਦੱਸਿਆ ਦੋਸ਼ੀ ਨੇ ਕਿੰਨੇ ਵਜੇ ਮਰਡਰ ਕੀਤਾ ਗਿਆ ਜੀ?
ਆ ਰਾਤ ਕਰੀਬ ਇਹ ਸਾਢੇ ਕੁ ਅੱਠ ਵਜੇ ਝਗੜਾ ਹੋਇਆ ਇਹਨਾਂ ਦਾ ਅਤੇ ਸਾਢੇ ਅੱਠ ਤੋਂ ਨੌ ਦੇ ਵਿੱਚ ਵਿੱਚ ਜਿਹੜਾ ਇਹ ਮਰਡਰ ਹੋਇਆ।
ਜੀ।
ਡੈੱਡ ਬੋਡੀ ਨੂੰ ਦੇਖਣ ਤੋਂ ਵੀ ਇਹੀ ਚੀਜ਼ ਜਾਪਦੀ ਆ, ਲੱਗਦਾ ਵੀ ਜਿਵੇਂ ਬਲੱਡ ਉਹਦਾ ਜੰਮਿਆ ਹੋਇਆ, ਸਿਰ ਦਾ ਬਲੱਡ ਜੰਮਿਆ ਹੋਇਆ, ਗਰਦਨ ਦਾ ਬਲੱਡ ਜੰਮਿਆ ਹੋਇਆ, ਮੌਕੇ 'ਤੇ ਹੈ ਨਹੀਂ ਗਾ। ਸੋ ਇਸ ਤੋਂ ਜ਼ਾਹਰ ਹੈ ਕਿ ਜਿਹੜਾ ਕਰੀਬ ਦਸ ਬਾਰਾਂ ਘੰਟੇ ਉਹਨੂੰ ਹੋ ਗਏ।
ਕਤਲ ਨੂੰ ਛੁਪਾਉਣ ਲਈ ਕੋਈ ਇਹ ਸਾਜ਼ਿਸ਼ ਵੀ ਰਚੀ ਗਈ ਸੀ?
ਆ ਦੇਖੋ, ਉਹ ਚੀਜ਼ ਅਸੀਂ ਪੜਤਾਲ ਕਰ ਰਹੇ ਹਾਂ। ਸਾਜ਼ਿਸ਼ ਤਾਂ ਉਹਨੇ ਬਹੁਤ ਵੱਡੀ ਰਚੀ ਸੀ ਵੀ ਜਿਹੜਾ ਇਹ ਇੱਕ ਅਨਨੋਨ ਇਹਨੂੰ ਕਤਲ ਜਿਹੜਾ ਸਾਬਤ ਕੀਤਾ ਜਾਵੇ। ਉਹਨੇ ਜਿਹੜਾ ਜਿਮ ਟ੍ਰੇਨਰ ਆ, ਉਹਦੇ ਜਿਮ ਦੇ ਵਿੱਚ ਜਿਹੜੇ ਕੈਮਰੇ ਲੱਗੇ ਆ, ਉਹ ਉਹਨੇ ਜਿਹੜੇ ਆਫ ਕਰਤੇ ਕਿਉਂਕਿ ਉਹਦੇ ਵਿੱਚ ਰਿਕਾਰਡ ਨਾ ਰਵੇ। ਮੌਕੇ ਤੇ ਜਿਹੜਾ ਬਲੱਡ ਡੁੱਲਿਆ ਸੀਗਾ, ਉਹਨੂੰ ਆਪਣੀ ਸਵੈਟਰ ਦੇ ਨਾਲ ਜਿਹੜਾ ਉਹਨੇ ਸਾਫ਼ ਕਰਕੇ ਔਰ ਬਾਲਟੀ ਦੇ ਵਿੱਚ ਪਾ ਕੇ ਉਹਨੂੰ ਜਿਹੜਾ ਖੁਰਦ-ਬੁਰਦ ਕਰਤਾ। ਸਵੈਟਰ ਅਸੀਂ ਬਰਾਮਦ ਕਰ ਲਈ ਹੈ, ਉਹਨੂੰ ਖੂਨ ਲੱਗਿਆ ਹੋਇਆ, ਔਰ ਜਿਹੜੇ ਹੋਰ ਜਿਹੜਾ ਹਥਿਆਰ ਵਰਤਿਆ ਗਿਆ ਉਹ ਵੀ ਅਸੀਂ ਜਲਦੀ ਬਰਾਮਦ ਕਰਾਵਾਂਗੇ।
ਸਰ, ਇਹ ਕਤਲ ਦੀ ਗੁੱਥੀ ਕਿੰਨੇ ਸਮੇਂ 'ਚ ਪੁਲਿਸ ਵੱਲੋਂ ਸੁਲਝਾ ਲਈ ਗਈ ਹੈ ਜੀ?
ਅ, ਦੇਖੋ ਜੀ, ਅ, ਮਾਨਯੋਗ ਐਸਐਸਪੀ ਸਾਹਿਬ ਦੇ ਜੋ ਸਾਨੂੰ ਨਿਰਦੇਸ਼ ਨੇ, ਉਹਨਾਂ ਤਹਿਤ ਅਸੀਂ ਮਿਹਨਤ ਕੀਤੀ ਔਰ ਕਰੀਬ ਸੱਤ ਅੱਠ ਘੰਟੇ ਦੇ ਵਿੱਚ ਅਸੀਂ ਜਿਹੜੀ ਇਹ ਗੁੱਥੀ ਸੁਲਝਾ ਲਈ।